ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਦਸਵਾਂ ਪ੍ਰਯੋਗਿਕ ਰੇਖਾ ਗਣਿਤ ਅਭਿਆਸ ਨੰਬਰ ਦਸ ਪੁਆਇੰਟ ਤਿੰਨ ਤੇ ਇਹਦੇ ਅਗਲੇ ਤੇ ਅਖੀਰਲੇ ਦੋ ਸਵਾਲ, ਤੀਜਾ ਚੌਥਾ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੇ ਬੱਚਿਓ, ਤੀਜੇ ਸਵਾਲ ਨੂੰ ਅਸੀਂ ਦੋ ਵਿਧੀਆਂ ਰਾਹੀਂ ਕਰਾਂਗੇ, ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖਣਾ ਸੁਣਨਾ। ਤੁਸੀਂ ਪੈਨ, ਆਪਣਾ ਪੈਨਸਿਲ, ਰਬੜ, ਪ੍ਰਕਾਰ, ਕੋਣ ਮਾਪਕ ਜਾਂ ਡੀ ਪ੍ਰੋਟੈਕਟਰ ਹੈਗਾ ਤੇ ਫੁੱਟਾ ਤੇ ਆਪਣਾ ਕਾਗਜ਼ ਤੇ ਗੱਤਾ ਜਾਂ ਰਜਿਸਟਰ ਨਾਲ ਲੈ ਲਓ ਤੇ ਹਰ ਪੜਾਅ ਤੇ ਵੀਡੀਓ ਨੂੰ ਪੌਜ਼ ਕਰਕੇ ਨਾਲ ਦੇ ਨਾਲ ਤੁਸੀਂ ਉਹਦਾ ਪ੍ਰਯੋਗ ਕਰੀ ਜਾਣਾ ਹੈ। ਠੀਕ ਹੈ ਜੀ, ਸੋ ਸ਼ੁਰੂ ਕਰਦੇ ਹਾਂ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਸੱਤਵੀਂ ਜਮਾਤ ਲਈ ਕੁਝ ਹੋਰ ਪਲੇਲਿਸਟਾਂ ਵੀ ਹੈਗੀਆਂ ਤਿੰਨ, ਤੁਸੀਂ ਤੁਹਾਡੇ ਕੰਮ ਦੀਆਂ, ਤੁਸੀਂ ਜ਼ਰੂਰ ਦੇਖੋ। ਚੈਨਲ ਤੇ ਜਾਓ, ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਟੈਪ ਕਰੋ ਤੇ ਤੁਹਾਨੂੰ ਉੱਥੇ ਮਿਲੇਗੀ ਸੈਵਨਥ ਇੰਗਲਿਸ਼, ਜਿਹਦੇ ਵਿੱਚ ਤੁਹਾਡੀ ਅੰਗਰੇਜ਼ੀ ਦੀ ਕਿਤਾਬ ਮਾਈ ਇੰਗਲਿਸ਼ ਕੰਪੇਨੀਅਨ ਸਾਰੀ ਦੀ ਸਾਰੀ ਹੱਲ ਕਰਕੇ ਪਾ ਦਿੱਤੀ ਗਈ ਹੈ। ਇੱਕ ਹੋਰ ਪਲੇਲਿਸਟ ਹੈ ਸੱਤਵੀਂ ਵਿਗਿਆਨ, ਜਿਹਦੇ ਵਿੱਚ ਦੋ ਚੈਪਟਰ ਹੋ ਗਏ ਨੇ ਤੇ ਬਾਕੀ ਦਾ ਕੰਮ ਵੀ ਛੇਤੀ ਹੀ ਸ਼ੁਰੂ ਕੀਤਾ ਜਾਏਗਾ। ਤੇ ਇੱਕ ਬੱਚਿਓ, ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਇੱਕ ਪਲੇਲਿਸਟ ਹੋਰ ਹੈਗੀ ਹੈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਅਲੱਗ-ਅਲੱਗ ਮਤਲਬ ਕਿ ਸਬਜੈਕਟਸ ਦੀਆਂ ਜਿਹੜੀਆਂ ਐਬਰੀਵੇਸ਼ਨਸ ਹੈਗੀਆਂ ਉਹਨਾਂ ਨੂੰ ਐਕਸਪੈਂਡ ਕਰਕੇ ਸਮਝਾਇਆ ਗਿਆ। ਸੋ ਤੁਸੀਂ ਉਹ ਜ਼ਰੂਰ ਦੇਖੋ। ਸੋ ਆ ਦੇਖੀਏ ਬੱਚਿਓ ਨੇ ਤੀਜਾ ਸਵਾਲ ਕੀ ਕਹਿੰਦਾ ਹੈ। ਕਹਿੰਦੇ ਤ੍ਰਿਭੁਜ ਐਕਸ ਵਾਈ ਜ਼ੈਡ ਦੀ ਰਚਨਾ ਕਰੋ ਜਿਸ ਵਿੱਚ ਐਕਸ ਵਾਈ ਬਰਾਬਰ ਛੇ ਸੈਂਟੀਮੀਟਰ, ਵਾਈ ਜ਼ੈਡ ਬਰਾਬਰ ਛੇ ਸੈਂਟੀਮੀਟਰ ਅਤੇ ਕੋਣ ਵਾਈ ਬਰਾਬਰ ਸੱਠ ਡਿਗਰੀ ਹੋਵੇ। ਤ੍ਰਿਭੁਜ ਦੀ ਕਿਸਮ ਵੀ ਦੱਸੋ। ਠੀਕ ਹੈ, ਸੋ ਆਓ ਦੇਖੋ ਸ਼ੁਰੂ ਕਰਦੇ ਹਾਂ। ਪੜਾਅ ਪਹਿਲਾ, ਦਿੱਤੇ ਮਾਪਾਂ ਮੁਤਾਬਕ ਤ੍ਰਿਭੁਜ ਐਕਸ ਵਾਈ ਜ਼ੈਡ ਦਾ ਰਫ ਚਿੱਤਰ ਬਣਾਓ। ਸੋ ਐਕਸ ਵਾਈ ਨੂੰ ਛੇ ਸੈਂਟੀਮੀਟਰ, ਵਾਈ ਜ਼ੈਡ ਨੂੰ ਛੇ ਸੈਂਟੀਮੀਟਰ ਤੇ ਇਹ ਬੱਚੇ ਜਿਹੜਾ ਕੋਣ ਹੈ ਇਹਨੂੰ ਸੱਠ ਡਿਗਰੀ ਅਸੀਂ ਲੈ ਕੇ ਇੱਕ ਰਫ ਚਿੱਤਰ ਬਣਾ ਲੈਣਾ ਹੈ। ਠੀਕ ਹੈ, ਤੇ ਹੁਣ ਅਸੀਂ ਫੁੱਟਾ ਪ੍ਰਕਾਰ ਵਗੈਰਾ ਦੀ ਵਰਤੋਂ ਕਰਦੇ ਹਾਂ। ਸੋ ਪੜਾਅ ਦੂਜਾ, ਰੇਖਾ ਐਕਸ ਵਾਈ ਬਰਾਬਰ ਛੇ ਸੈਂਟੀਮੀਟਰ ਖਿੱਚੋ। ਸੋ ਫੁੱਟਾ ਰੱਖ ਕੇ ਐਕਸ ਤੇ ਵਾਈ ਨਾਪ ਕੇ ਫੁੱਟੇ ਨਾਲ ਛੇ ਸੈਂਟੀਮੀਟਰ ਦੀ ਰੇਖਾ ਖਿੱਚਣੀ ਹੈ। ਠੀਕ ਹੈ, ਹੁਣ ਅਗਲਾ ਆ ਗਿਆ ਬੱਚਿਓ, ਕੋਣ ਮਾਪਣਾ ਵਾਈ ਦੇ ਉੱਤੇ। ਠੀਕ ਹੈ ਨਾ, ਸੱਠ ਡਿਗਰੀ ਐਕਸ ਵਾਈ। ਤੇ ਬੱਚਿਓ ਇਹ ਜਿਹੜਾ ਇਹ ਇਹ ਕੇਂਦਰ ਹੈ ਜਿਹੜਾ ਜਿਹੜਾ ਇਹ ਬਿੰਦੂ ਹੈਗੀ ਹੈ, ਇਹਨੂੰ ਜਿਹੜੀ ਹੈ ਰੇਖਾ ਐਕਸ ਵਾਈ ਦਾ ਸਿਰਾ ਉੱਤੇ ਰੱਖਣੀ ਹੈ। ਉੱਤੇ ਰੱਖਿਆ, ਇਹ ਦੇਖੋ ਜ਼ੀਰੋ ਡਿਗਰੀ, ਇੱਥੇ ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ। ਸੋ ਬੱਚਿਓ ਇਸ ਲਾਈਨ ਦੇ ਨਾਲ ਇੱਦਾਂ ਜਾਂਦੇ ਹੋਏ ਇੱਥੇ ਦੇਖੋ, ਇੱਥੇ ਮੈਂ ਨਿਸ਼ਾਨ ਲਾਤਾ ਤੁਹਾਡੇ ਲਈ ਬਿੰਦੂ, ਇਹ ਦਿਖਾਵਾਂਗਾ ਵੀ ਹੁਣ ਡੀ ਚੱਕ ਕੇ ਮੈਂ ਤੁਹਾਨੂੰ ਦਿਖਾਵਾਂਗਾ ਵੀ, ਇੱਥੇ ਤੁਸੀਂ ਨਿਸ਼ਾਨ ਲਾ ਦੇਣਾ। ਸੋ ਕੋਣ ਮਾਪਕ ਦੀ ਮਦਦ ਨਾਲ ਵਾਈ ਨੂੰ ਸ਼ਿਖਰ ਮੰਨ ਕੇ ਕੋਣ ਐਕਸ ਵਾਈ ਜ਼ੈਡ ਬਰਾਬਰ ਸੱਠ ਡਿਗਰੀ ਦਾ ਨਿਸ਼ਾਨ ਲਗਾਓ। ਇਹ ਮੈਂ ਤੁਹਾਨੂੰ ਨਿਸ਼ਾਨ ਦਿਖਾਨਾ, ਇਹ ਜਿਹੜੇ ਹਟਾਵਾਂਗੇ ਤੇ ਨਿਸ਼ਾਨ ਵੀ ਨਜ਼ਰ ਆਏਗਾ।
ਇਹ ਦੇਖੋ ਬੱਚੋ, ਡੀ ਹਟਾਤਾ, ਕੋਣ ਮਾਪਕ ਹਟਾਤਾ ਤੇ ਇਹ ਤੁਹਾਡਾ ਇਹ ਨਿਸ਼ਾਨ ਲੱਗ ਜਾਏਗਾ। ਤੇ ਜਿੱਲੇ ਅਸੀਂ ਇਹਨੂੰ ਇਹ ਨਿਸ਼ਾਨ ਨੂੰ Y ਨਾਲ ਜੋੜਾਂਗੇ ਤੇ ਬੱਚਿਓ ਇਹ ਕੋਣ ਸਾਡਾ ਇਹ ਸੱਠ ਡਿਗਰੀ ਦਾ ਬਣ ਜਾਏਗਾ। ਦੇਖੋ, ਸੋ ਇੱਥੇ ਲਿਖਿਆ ਹੈ Y ਨੂੰ Y ਨੂੰ ਲਾਏ ਗਏ ਨਿਸ਼ਾਨ ਨਾਲ ਜੋੜ ਕੇ, Y ਨੂੰ ਲਾਏ ਗਏ ਨਿਸ਼ਾਨ ਦੇ ਨਾਲ ਜੋੜ ਕੇ ਰੇਖਾ ਵਾਈ ਆਰ ਖਿੱਚੋ। ਇਹ ਦੇਖਾ, ਰੇਖਾ ਵਾਈ ਆਰ ਖਿੱਚ ਦਿੱਤੀ ਤੇ ਬੱਚਿਓ ਇਹ ਕੋਣ ਜਿਹੜਾ ਤੁਹਾਡਾ ਇਹ ਸੱਠ ਡਿਗਰੀ ਦਾ ਬਣ ਗਿਆ। ਹੁਣ ਅਸੀਂ ਵਾਈ ਜ਼ੈਡ ਨੂੰ ਨਾਪਣਾ ਹੈ ਛੇ ਸੈਂਟੀਮੀਟਰ। ਸੋ Y ਨੂੰ ਕੇਂਦਰ ਮੰਨ ਕੇ ਛੇ ਸੈਂਟੀਮੀਟਰ ਅਰਧ ਵਿਆਸ ਵਾਲੀ ਵਾਈ ਆਰ ਨੂੰ Z ਤੇ ਕੱਟਦੀ ਹੋਈ ਇੱਕ ਚਾਪ ਲਗਾਓ। ਭਾਵ ਇੱਥੇ ਪ੍ਰਕਾਰ ਦੀ ਸੂਈ ਰੱਖਣੀ ਹੈ ਤੇ ਸੂਈ ਦੇ ਨਾਲ ਸੂਈ ਰੱਖ ਕੇ ਫਿਰ ਪਹਿਲਾਂ ਛੇ ਸੈਂਟੀਮੀਟਰ ਨਾਪ ਲਓ ਪ੍ਰਕਾਰ ਨੂੰ ਖੋਲ੍ਹ ਕੇ ਫੁੱਟੇ ਤੇ ਰੱਖ ਕੇ, ਜਾਂ ਇਹ ਵੀ ਛੇ ਸੈਂਟੀਮੀਟਰ ਹੈ, ਤੁਸੀਂ ਸੂਈ ਇੱਥੇ ਰੱਖੋ ਤੇ ਪ੍ਰਕਾਰ ਇੱਥੇ ਦਾ ਖੋਲ੍ਹ ਲਵੋ ਐਕਸ ਤੱਕ, ਕਿਉਂਕਿ ਛੇ ਸੈਂਟੀਮੀਟਰ ਕਿਹਾ ਨਾ ਇਹਨੇ। ਤੇ ਬੱਚਿਓ ਇੱਥੋਂ ਹੀ ਚੱਕ ਕੇ ਇੱਥੋਂ ਘੁਮਾ ਕੇ ਇੱਦਾਂ ਇੱਥੇ ਚਾਪ ਲਗਾ ਦਿਓ। ਸੋ ਇਹ ਵੀ ਸਾਡੀ ਛੇ ਸੈਂਟੀਮੀਟਰ ਹੋ ਗਈ। ਹੁਣ ਅਸੀਂ ਐਕਸ ਔਰ ਜ਼ੈਡ ਨੂੰ ਜੋੜ ਦੇਵਾਂਗੇ। ਸੋ ਬੱਚਿਓ ਐਕਸ ਨੂੰ ਜ਼ੈਡ ਨਾਲ ਜੋੜੋ, ਤ੍ਰਿਭੁਜ ਐਕਸ ਵਾਈ ਜ਼ੈਡ ਲੋੜੀਂਦੀ ਤ੍ਰਿਭੁਜ ਹੈ। ਹੁਣ ਬੱਚਿਓ ਜਦੋਂ ਇਹ ਯਾਦ ਰੱਖਣਾ ਕਿ ਜਦੋਂ ਦੋ ਭੁਜਾਵਾਂ ਇੱਕੋ ਹੀ ਮਾਪ ਦੀਆਂ ਹੋਣ ਤੇ ਦੋਨੋਂ ਭੁਜਾਵਾਂ ਜਿਹੜੀਆਂ ਇੱਕੋ ਮਾਪ ਦੀਆਂ ਨੇ ਉਹਨਾਂ ਵਿਚਲਾ ਕੋਣ ਜੇ ਸੱਠ ਡਿਗਰੀ ਦਾ ਹੋਵੇ ਤੇ ਫਿਰ ਬੱਚਿਓ ਉਹ ਸਮਭੁਜੀ ਤ੍ਰਿਭੁਜ ਹੁੰਦਾ ਹੈ, ਸਮਦੋਭੁਜੀ ਨਹੀਂ ਹੁੰਦਾ। ਇਹ ਦੋ ਤੇ ਬਰਾਬਰ ਹੈਗੀਆਂ ਹੀ ਨੇ, ਪਰ ਜੇ ਕੋਣ ਸੱਠ ਡਿਗਰੀ ਦਾ ਹੋ ਗਿਆ ਤੇ ਇਹ ਦੋ ਕੋਣ ਬਰਾਬਰ ਹੋਣਗੇ ਇਹ ਵਾਲੇ ਦੋਨੋਂ, ਕਿਉਂਕਿ ਇਹ ਜਿਹੜੀਆਂ ਇਹਦੇ ਸਨਮੁਖ ਇਹ ਵਾਲਾ ਕੋਣ ਬਰਾਬਰ ਹੋਏਗਾ, ਇਹਦੇ ਸਨਮੁਖ ਇਹ ਵਾਲਾ ਕੋਣ ਬਰਾਬਰ ਹੋਣਗੇ ਤੇ ਇਹ ਸੱਠ ਡਿਗਰੀ ਹੈ ਤੇ ਇਹ ਦੋ ਦੋਨੋਂ ਕੋਣਾਂ ਦਾ ਜੋੜ ਇੱਕ ਸੌ ਵੀਹ ਡਿਗਰੀ ਹੋਣਾ ਚਾਹੀਦਾ, ਪਰ ਇਹ ਦੋਨੋਂ ਬਰਾਬਰ ਨੇ ਤੇ ਤਾਂ ਹੀ ਹੋਏਗਾ ਜੇ ਇਹ ਵੀ ਸੱਠ ਹੋਏਗਾ, ਇਹ ਵੀ ਸੱਠ ਹੋਏਗਾ, ਭਾਵ ਤਿੰਨੋਂ ਕੋਣ ਇਸ ਤ੍ਰਿਭੁਜ ਦੇ ਸੱਠ ਸੱਠ ਡਿਗਰੀ ਦੇ ਹੋਣਗੇ। ਤੇ ਬੱਚਿਓ ਜਦੋਂ ਕੋਈ ਤ੍ਰਿਭੁਜ ਇਹੋ ਜਿਹਾ ਹੋਵੇ ਜਿਹਦੇ ਤਿੰਨੋਂ ਕੋਣ ਸੱਠ ਸੱਠ ਡਿਗਰੀ ਦੇ ਹੋਣ ਤੇ ਫਿਰ ਉਹਨੂੰ ਕਿਹਾ ਜਾਂਦਾ ਸਮਭੁਜੀ ਤ੍ਰਿਭੁਜ। ਸੋ ਕਿਉਂਕਿ ਐਕਸ ਵਾਈ ਬਰਾਬਰ ਵਾਈ ਜ਼ੈਡ ਹੈ ਅਤੇ ਕੋਣ ਐਕਸ ਵਾਈ ਜ਼ੈਡ ਬਰਾਬਰ ਸੱਠ ਡਿਗਰੀ ਹੈ, ਇਹ ਇੱਕ ਸਮਭੁਜੀ ਤ੍ਰਿਭੁਜ ਹੈ। ਸੋ ਬੱਚਿਓ ਇਹ ਇੱਕ ਤੇ ਸੀਗਾ ਕੋਣ ਮਾਪਕ ਜਾਂ ਡੀ ਜਾਂ ਪ੍ਰੋਟੈਕਟਰ ਦੀ ਮਦਦ ਦੇ ਨਾਲ। ਹੁਣ ਅਸੀਂ ਡੀ ਤੋਂ ਬਿਨਾਂ ਜਾਂ ਕੋਣ ਮਾਪਕ ਤੋਂ ਬਿਨਾਂ ਕਿੱਦਾਂ ਬਣਾਉਣਾ ਹੈ ਕੋਣ ਸੱਠ ਡਿਗਰੀ ਦਾ, ਉਹ ਦੂਜੀ ਵਿਧੀ ਨਾਲ ਕਰਦੇ ਹਾਂ। ਸੋ ਦੂਜੀ ਵਿਧੀ, ਸੋ ਸਵਾਲ ਉਹੀ ਹੈ ਬੱਚਿਓ, ਇੱਥੇ ਮੈਂ ਦੁਹਰਾਉਂਦਾ ਨਹੀਂ, ਆਪਣਾ ਰਫ ਸਕੈਚ ਬਣਾ ਲਿਆ। ਫਿਰ ਪੜਾਅ ਦੂਜਾ ਉਹੀ ਹੈ, ਰੇਖਾ ਐਕਸ ਵਾਈ ਬਰਾਬਰ ਛੇ ਸੈਂਟੀਮੀਟਰ ਖਿੱਚ ਲਓ, ਖਿੱਚ ਲਈ। ਤੇ ਬੱਚਿਓ ਸੱਠ ਡਿਗਰੀ ਦਾ ਕੋਣ ਇੱਦਾਂ ਬਣਾਈਦਾ, ਇੱਥੇ ਸੂਈ ਰੱਖੀ ਪ੍ਰਕਾਰ ਦੀ ਤੇ ਅੰਦਾਜ਼ੇ ਨਾਲ ਤੁਸੀਂ ਖੋਲ੍ਹ ਲਵੋ ਛੋਟੀ ਜਿਹੀ ਮਲੀ ਚਾਪ, ਇਹ ਖੋਲ੍ਹ ਲਈ, ਇਹ ਚਾਪ ਲਗਾਤੀ। ਹੁਣ ਪ੍ਰਕਾਰ ਨੂੰ ਨਾ ਛੋਟਾ ਕਰਨਾ ਨਾ ਵੱਡਾ ਰੱਖਣਾ, ਉਨੀ ਜਿੰਨੀ ਖੋਲ੍ਹੀ ਸੀਗੀ, ਜਿੰਨੀ ਇਹ ਖੋਲ੍ਹੀ ਸੀ ਇੱਥੇ ਤੱਕ ਚਾਪ ਲਗਾਉਣ ਲਈ ਉਨੀ ਖੋਲ੍ਹ ਕੇ ਰੱਖਣੀ ਹੈ ਤੇ ਸੂਈ ਨੂੰ ਹੁਣ ਇੱਥੇ ਲਾਓ।
ਤੇ ਫਿਰ ਇਹਨੂੰ ਇਸ ਚਾਪ ਨੂੰ ਕੱਟੋ। ਤੇ ਬੱਚਿਓ ਜਿੱਥੇ ਕੱਟੇਗੀ ਤੇ ਉਹਨੂੰ ਜਿਹੜੇ ਮਿਲਾਵਾਂਗੇ ਨਾ, ਉਹ ਕੋਣ ਸੱਠ ਡਿਗਰੀ ਦਾ ਬਣੇਗਾ ਹਮੇਸ਼ਾ। ਤੁਸੀਂ ਦੋਨੋਂ ਕਰਕੇ ਦੇਖ ਲਓ, ਇੱਦਾਂ ਕਰਕੇ ਇੱਥੇ ਡੀ ਰੱਖ ਕੇ ਦੇਖੋ ਤੇ ਉਹੀ ਕੋਣ ਬਣੇਗਾ। ਸੋ ਪ੍ਰਕਾਰ ਦੀ ਮਦਦ ਨਾਲ Y ਨੂੰ ਸ਼ਿਖਰ ਮੰਨ ਕੇ X Y R ਬਰਾਬਰ ਸੱਠ ਡਿਗਰੀ ਬਣਾਓ। ਸੋ ਇੱਦਾਂ ਕੋਣ ਬਣਾਉਣਾ ਹੈ ਵਾਲਾ, ਠੀਕ ਹੈ। ਤੇ ਹੁਣ ਅਗਲਾ ਆ ਗਿਆ, Y ਨੂੰ ਕੇਂਦਰ ਮੰਨ ਕੇ ਛੇ ਸੈਂਟੀਮੀਟਰ ਅਰਧ ਵਿਆਸ ਵਾਲੀ ਵਾਈ ਆਰ ਨੂੰ Z ਤੇ ਕੱਟਦੀ ਹੋਈ ਇੱਕ ਚਾਪ ਲਗਾਓ। ਸੋ ਇੱਥੇ ਸੂਈ ਰੱਖੀ ਹੈ, ਕਿਉਂਕਿ ਐਕਸ ਵਾਈ ਛੇ ਸੈਂਟੀਮੀਟਰ ਹੈ ਤੇ ਸਾਨੂੰ ਵਾਈ ਜ਼ੈਡ ਵੀ ਛੇ ਸੈਂਟੀਮੀਟਰ ਚਾਹੀਦਾ ਹੈ। ਸੋ ਸੂਈ ਇੱਥੇ ਰੱਖੀ, ਇੱਥੇ ਇੰਨੀ ਪ੍ਰਕਾਰ ਖੋਲੀ, ਸੋ ਇੱਥੇ ਚੱਕ ਕੇ ਇੱਦਾਂ ਚਾਪ ਲਗਾਤੀ। ਸੋ ਸਾਡਾ ਵਾਈ ਜ਼ੈਡ ਜਿਹੜਾ ਹੈ ਉਹ ਵੀ ਬੱਚਿਓ ਛੇ ਸੈਂਟੀਮੀਟਰ ਦਾ ਹੋ ਗਿਆ, ਠੀਕ ਹੈ। ਅੱਗੇ ਚਲੀਏ, ਹੁਣ ਇਹਨੂੰ ਅਸੀਂ ਜੋੜ ਦੇਣਾ, Y ਨੂੰ X ਨਾਲ ਜੋੜ, Z ਨੂੰ X ਨਾਲ ਜੋੜ ਦੇਣਾ, X ਨੂੰ Z ਨਾਲ ਜੋੜੋ। ਤ੍ਰਿਭੁਜ X Y Z ਲੋੜੀਂਦੀ ਤ੍ਰਿਭੁਜ ਹੈ ਕਿਉਂਕਿ X Y ਬਰਾਬਰ Z ਹੈ ਅਤੇ X Y Z ਕੋਣ ਸੱਠ ਡਿਗਰੀ ਹੈ। ਇਹ ਇੱਕ ਸਮਭੁਜੀ ਤ੍ਰਿਭੁਜ ਹੈ। ਮੈਂ ਫੇਰ ਦੁਹਰਾ ਦੇਵਾਂ, ਜਦੋਂ ਬੱਚੋ ਕਿਸੇ ਤ੍ਰਿਭੁਜ ਦੀਆਂ ਦੋ ਭੁਜਾਵਾਂ ਇੱਕੋ ਲੰਬਾਈ ਦੀਆਂ ਹੋਣ, ਦੋ ਭੁਜਾਵਾਂ ਇੱਕ ਲੰਬਾਈ ਦੀਆਂ ਹੋਣ ਤੇ ਉਹਨਾਂ ਦੋਨਾਂ ਦਾ ਵਿਚਲਾ ਕੋਣ ਸੱਠ ਡਿਗਰੀ ਦਾ ਹੋਵੇ, ਤੇ ਫਿਰ ਬੱਚਿਓ ਇਹ ਵੀ ਸੱਠ ਹੋ ਜਾਂਦਾ ਤੇ ਇਹ ਵੀ ਸੱਠ ਹੋ ਜਾਂਦਾ, ਤੇ ਫਿਰ ਇਹੋ ਜਿਹੇ ਤ੍ਰਿਭੁਜ ਨੂੰ ਸਮਭੁਜੀ ਤ੍ਰਿਭੁਜ ਕਿਹਾ ਜਾਂਦਾ। ਤੇ ਤੁਸੀਂ ਨਾਪ ਕੇ ਦੇਖੋਗੇ ਬੱਚਿਓ, ਇਹ ਜਿਹੜਾ ਜ਼ੈਡ ਐਕਸ ਹੈ ਇਹ ਵੀ ਛੇ ਸੈਂਟੀਮੀਟਰ ਆਏਗਾ, ਠੀਕ ਹੈ। ਸੋ ਇੱਦਾਂ ਸਵਾਲ ਵੀ ਪੁੱਛਿਆ ਜਾ ਸਕਦਾ ਹੈ ਕਿ ਜ਼ੈਡ ਐਕਸ ਦੀ ਲੰਬਾਈ ਕਿੰਨੀ ਹੋਏਗੀ। ਸੋ ਨਾਪਣ ਤੋਂ ਬਿਨਾਂ ਹੀ, ਨਾਪਣ ਦੀ ਲੋੜ ਹੀ ਨਹੀਂ ਪਏਗੀ, ਇਹ ਲੰਬਾਈ ਜ਼ੈਡ ਐਕਸ ਜਿਹੜੀ ਹੈਗੀ ਹੈ ਇਹ ਛੇ ਸੈਂਟੀਮੀਟਰ ਦੀ ਹੋਵੇਗੀ, ਠੀਕ ਹੈ। ਆਓ ਦੇਖੀਏ ਹੁਣ ਚੌਥਾ ਸਵਾਲ। ਸੋ ਚੌਥਾ ਸਵਾਲ ਬੱਚਿਓ ਬਹੁ ਵਿਕਲਪੀ ਸਵਾਲ ਹੈ, ਸਿਧਾਂਤਕ ਸਵਾਲ ਹੈ, ਤਾਂ ਕਿ ਸਾਨੂੰ ਗੱਲ ਸਮਝ ਜਿਹੜੀ ਆ ਜਾਵੇ, ਉਹਦੇ ਉਹਨੂੰ ਚੈੱਕ ਕਰਨ ਲਈ ਹੈਗਾ, ਉਹਦੀ ਪੜਤਾਲ ਲਈ ਹੈਗਾ। ਸੋ ਇੱਕੋ ਹੀ ਭਾਗ ਹੈ, ਇਹਨਾਂ ਨੇ ਪਤਾ ਨਹੀਂ ਕਿਉਂ ਇੱਥੇ ਪਾਰਟ ਵਨ ਲਿਖ ਦਿੱਤਾ ਹੈ, ਇੱਕੋ ਹੀ ਸਵਾਲ ਹੈ। ਕਹਿੰਦੇ ਹੇਠ ਲਿਖੀਆਂ ਵਿੱਚੋਂ ਕਿਹੜੀ ਤ੍ਰਿਭੁਜ ਦੀ ਰਚਨਾ S A S, S A S ਦਾ ਮਤਲਬ ਹੁੰਦਾ ਬੱਚਿਓ ਸਾਈਡ ਐਂਗਲ ਸਾਈਡ, ਭੁਜਾ ਕੋਣ ਭੁਜਾ, ਭਾਵ ਦੋ ਭੁਜਾਵਾਂ ਦਿੱਤੀਆਂ ਹੋਣ ਤੇ ਦੋਨੋਂ ਭੁਜਾਵਾਂ ਦੇ ਵਿਚਲਾ ਕੋਣ ਦਿੱਤਾ ਹੋਵੇ, ਕੋਈ ਦੂਜਾ ਕੋਣ ਨਹੀਂ ਹੋਣਾ ਚਾਹੀਦਾ, ਉਹਨਾਂ ਵਿਚਲਾ ਕੋਣ ਹੋਣਾ ਚਾਹੀਦਾ। ਸੋ ਭੁਜਾ, ਭੁਜਾ ਤੋਂ ਬਾਅਦ ਕੋਣ, ਕੋਣ ਤੋਂ ਬਾਅਦ ਫਿਰ ਭੁਜਾ, ਠੀਕ ਹੈ, ਇੱਦਾਂ। ਸੋ ਨਿਯਮ ਦੀ ਵਰਤੋਂ ਕਰਕੇ ਕੀਤੀ ਜਾ ਸਕਦੀ ਹੈ। ਸੋ ਬੱਚਿਓ ਇਹ ਦੇਖੋ ਸਾਫ਼ ਪਤਾ ਲੱਗਦਾ ਹੈ, ਜੇ ਮੈਂ A B ਪੰਜ ਸੈਂਟੀਮੀਟਰ B C, ਇਹ ਤੇ ਸਾਰੀਆਂ ਐਸ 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 ਦਿੱਤਾ ਹੋਇਆ, ਐਸ ਐਸ ਐਸ, ਠੀਕ ਹੈ। ਫਿਰ ਇਹ ਦੇਖੀਏ ਹੁਣ ਇਹ ਐਸ ਐਸ ਤੇ A ਹੈਗਾ, ਇਹ ਦੇਖੋ ਤਿੰਨੋਂ ਕੋਣ ਹੈਗੇ ਨੇ, ਇਹ ਇੰਨਾ ਨਹੀਂ ਬਣ ਸਕਦਾ। ਇਹ ਇਹ ਬੱਚਿਓ ਹੁਣ ਦੇਖੋ ਇੱਥੇ ਦੋ ਕੋਣ ਦਿੱਤੇ ਨੇ, ਇੱਕ ਭੁਜਾ ਦਿੱਤੀ, ਇਹ ਵੀ ਨਹੀਂ ਬਣੇਗਾ। ਸੋ ਸਾਨੂੰ ਅਸੀਂ ਦੇਖਣਾ ਵੀ ਕਿੱਥੇ ਦੋ ਭੁਜਾਵਾਂ ਨੇ ਤੇ ਇੱਕ ਕੋਣ ਹੈ। ਸੋ ਇਹ ਦੋ ਭੁਜਾਵਾਂ ਨੇ ਤੇ ਕੋਣ ਹੈ, ਤੇ ਕੋਣ ਵੀ ਵਿਚਲਾ ਦੇਖੋ A B, A B ਤੇ B ਤੇ ਕੋਣ ਬਣਿਆ ਤੇ ਫਿਰ B ਤੋਂ ਅੱਗੇ C, ਭਾਵ A B ਕੋਣ B ਫਿਰ B C। ਸੋ ਇਹ ਸਾਡਾ ਬਣੇਗਾ ਭਾਗ, ਇਹ ਜਿਹੜਾ ਵਿਕਲਪ B ਹੈਗਾ ਇਹ ਸਹੀ ਮੰਨਿਆ ਜਾਏਗਾ। A B ਬਰਾਬਰ ਪੰਜ ਸੈਂਟੀਮੀਟਰ, B C ਬਰਾਬਰ ਪੰਜ ਸੈਂਟੀਮੀਟਰ ਤੇ ਕੋਣ B ਬਰਾਬਰ ਚਾਲੀ ਡਿਗਰੀ। ਬੱਚਿਓ, ਇਹ ਸਮਦੋਭੁਜੀ ਬਣੇਗਾ, ਸਮਭੁਜੀ ਨਹੀਂ ਬਣੇਗਾ, ਕਿਉਂਕਿ ਇਹ ਕੋਣ ਬੱਚਿਓ ਚਾਲੀ ਡਿਗਰੀ ਹੈ। ਜੇ ਇਹ ਕੋਣ ਇੱਥੇ ਸੱਠ ਡਿਗਰੀ ਦਾ ਹੁੰਦਾ ਫਿਰ ਇਸ ਤ੍ਰਿਭੁਜ ਨੇ ਵੀ ਸਮਭੁਜੀ ਤ੍ਰਿਭੁਜ ਬਣਨਾ ਸੀ, ਪਰ ਕੋਣ ਕਿਉਂਕਿ ਇਹ ਚਾਲੀ ਡਿਗਰੀ ਹੈ ਇਸ ਕਰਕੇ ਇਹ ਕੋਣ ਬਣੇਗਾ ਸਮਦੋਭੁਜੀ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਅਭਿਆਸ ਨੰਬਰ ਦਸ ਪੁਆਇੰਟ ਤਿੰਨ ਦੇ ਆਖਰੀ ਦੋ ਸਵਾਲ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।